ਕੱਲ੍ਹ ਜਿਹੜੀ ਡੇਰਾ ਬਾਬਾ ਨਾਨਕ 'ਚ ਬੜੀ ਮੰਦਭਾਗੀ ਘਟਨਾ ਹੋਈ ਆ, ਇਲੈਕਸ਼ਨਾਂ ਹੁੰਦੀਆਂ ਨੇ, ਲੜਾਈਆਂ ਹੁੰਦੀਆਂ ਨੇ, ਤੇ ਇੱਕ ਪਬਲਿਕ ਦਾ ਨੁਮਾਇੰਦਾ ਲੋਕਾਂ ਦੀਆਂ ਪੱਗਾਂ ਲੁਹਾ ਕੇ ਤੇ ਜੇ ਇਹ ਗੱਲ ਕਹਿੰਦਾ ਕਿ ਪੱਗਾਂ 'ਚ ਕਿੱਲਾਂ ਨਹੀਂ ਲੱਗੀਆਂ ਹੁੰਦੀਆਂ, ਇਹ ਪੱਗਾਂ ਲੱਥਦੀਆਂ ਵੀ ਨੇ ਤੇ ਵੱਜਦੀਆਂ ਵੀ ਨੇ। ਇਹ ਉਹਦੀ ਮਾਨਸਿਕਤਾ ਜਿਹੜੀ ਆ, ਸੋਚ ਆ ਜਿਹੜੀ ਐਡੀ ਗਿਰੀ ਔਰ ਘਟੀਆ। ਇਹ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ ਔਰ ਇਹ ਦਸਤਾਰ ਹਿੰਦੁਸਤਾਨ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਇਹ ਦਸਤਾਰ ਨੂੰ ਲੋਕੀ ਸਤਿਕਾਰ ਦਿੰਦੇ ਨੇ। ਤੋ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਇਹ ਆਦਮੀ ਨੇ ਜੋ ਕਿਹਾ ਕਿ ਕਿੱਲਾਂ ਨਹੀਂ ਠੁਕੀਆਂ, ਇਹ ਪੱਗਾਂ ਲੱਥਦੀਆਂ ਨੇ, ਇਹਦੇ ਤੇ ਇਮੀਡੀਏਟਲੀ ਐਕਸ਼ਨ ਕੀਤਾ ਜਾਏ ਤਾਂ ਕਿ ਅੱਗੇ ਤੋਂ ਕੋਈ ਦਸਤਾਰ ਨੂੰ ਹੱਥ ਲਾਉਣ ਦੀ ਜੁਰਅਤ ਨਾ ਕਰੇ। ਔਰ ਨਾਲ ਹੀ ਉਹਨਾਂ ਨੂੰ ਇਹ ਕਿਹਾ ਕਿ ਇਹਨੂੰ ਇੱਥੇ ਤਲਬ ਕੀਤਾ ਜਾਏ। ਪਰ ਮੈਨੂੰ ਲੱਗਦਾ ਕਿ ਉਹ ਪਹਿਲਾਂ ਹੀ ਨਾ ਉਹਦੀ ਪੱਗ ਆ ਤੇ ਨਾ ਮੇਰਾ ਖਿਆਲ ਦਾੜ੍ਹੀ ਆ, ਉਹਦੇ ਕਰਕੇ ਉਹਨੂੰ ਪੱਗ ਦੀ ਸਤਿਕਾਰ ਦਾ ਪਤਾ ਵੀ ਨਹੀਂ, ਉਹਨੂੰ ਗੁਰੂ ਦੇ ਸਤਿਕਾਰ ਦਾ ਪਤਾ ਹੀ ਨਹੀਂ। ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਦਸਤਾਰ, ਇਹ ਆਵਾਜ਼ਾਂ ਮਾਰਨੀਆਂ, ਓਏ ਆਪਣੀਆਂ ਪਛਾਣ ਕੇ ਲੈ ਜਾਓ। ਇਹ ਇੱਕ ਇਹੋ ਜਿਹੀ ਮਾਨਸਿਕਤਾ ਤੇ ਘਟੀਆ ਸੋਚ ਆ ਜਿਹੜਾ ਸਾਰੇ ਹਿੰਦੁਸਤਾਨ ਦੇ ਜਿੱਥੇ ਜਿੱਥੇ ਵੀ ਸਿੱਖ ਬੈਠੇ ਨੇ ਇਹਨੂੰ ਕੰਡੈਮ ਵੀ ਕਰਨ। ਨਾਲ ਮੈਂ ਵੇਖਿਆ ਕਿ ਜੋ WhatsApp ਦੇ ਉੱਤੇ ਜਾਂ WhatsApp ਜਾਂ ਤੁਹਾਡੇ ਚੈਨਲਾਂ ਦੇ ਉੱਤੇ ਜੋ ਕਮੈਂਟਸ ਵਿੱਚ ਆ ਰਹੇ ਨੇ, ਉਹ ਮੇਰਾ ਖਿਆਲ ਇੰਨੇ ਸ਼ਰਮਨਾਕ ਨੇ ਕਿ ਇਹੋ ਜਿਹੇ ਐਮ ਐਲ ਏ ਨੂੰ ਤਾਂ ਵੈਸੇ ਡੋਬ ਮਰਨਾ ਚਾਹੀਦਾ। ਮੈਂ ਕਦੀ ਵੀ ਉਹ ਜਦੋਂ ਵੀ ਕਦੇ ਬੋਲਦਾ ਮੈਨੂੰ ਬੋਲਣਾ, ਮੈਂ ਕਦੀ ਉਹਦੇ ਉਹਦਾ ਕਮੈਂਟ ਨਹੀਂ ਕਦੀ ਕੀਤੇ, ਪਰ ਅੱਜ ਮੇਰੇ ਦਿਲ ਨੂੰ ਠੇਸ ਪਹੁੰਚੀ। ਮੈਂ ਜਥੇਦਾਰ ਸਾਹਿਬ ਨੂੰ ਉੱਥੋਂ ਸਿੱਧਾ ਦਿੱਲੀ ਤੋਂ ਇੱਥੇ ਪਹੁੰਚਿਆ, ਪਾਰਲੀਮੈਂਟ ਛੱਡ ਕੇ ਪਹੁੰਚਿਆ, ਤਾਂ ਕਿ ਦੁਬਾਰਾ ਕੋਈ ਇਹੋ ਜਿਹੀ ਗੰਦੀ ਤੇ ਕੋਝੀ ਹਰਕਤ ਨਾ ਕਰ ਸਕੇ। ਉਹਨਾਂ ਬੇਨਤੀ ਕੀਤੀ ਕਿ ਇਹਦੇ 'ਤੇ ਸਖਤ ਕਾਰਵਾਈ ਕੀਤੀ ਜਾਏ। ਜਿਸ ਮੁੱਖ ਮੰਤਰੀ, ਜੋ ਮੁੱਖ ਮੰਤਰੀ ਇਹ ਕਹਿੰਦਾ ਕਿ ਗੁਰਦੁਆਰਿਆਂ ਦੇ ਵਿੱਚ ਮੱਥਾ ਨਾ ਟੇਕੋ, ਇਹਨਾਂ ਨੂੰ ਆਪਣੇ ਆਪ ਪਤਾ ਚੱਲ ਜਾਏਗਾ, ਤੇ ਜੇ ਉਹੋ ਜਿਹਾ ਮੁੱਖ ਮੰਤਰੀ, ਉਹੋ ਜਿਹੀ ਉਹਦੇ ਜਿਹੜੀ ਹੈਗੇ ਜਿਹੜੇ ਅੱਗੇ ਨੇ, ਜਿਹੋ ਜਿਹੇ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ, ਤੇ ਮੈਂ ਕਹਿੰਦਾ ਕਿ ਸਾਨੂੰ ਸਾਰਿਆਂ ਨੂੰ ਨਹੀਂ ਵੱਧ ਤੋਂ ਵੱਧ ਹੁਣ ਤੱਕ ਕਦੇ ਦਸ ਹਜ਼ਾਰ ਦਾ ਮੱਥਾ ਟੇਕਿਆ ਹੋਵੇਗਾ ਗੁਰਦੁਆਰੇ ਸਾਹਿਬ 'ਚ, ਉਹਨੂੰ ਦਸ ਹਜ਼ਾਰ ਰੁਪਇਆ ਮੈਂ ਭੇਜਦਾ ਕਿ ਸਾਡੇ ਗੁਰਦੁਆਰਾ ਸਾਹਿਬਾਨ ਨੂੰ ਜਿੱਥੇ ਅਸੀਂ ਦਸਵੰਧ ਕੱਢਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਦਸਵੰਧ ਨਿਕਲਦਾ ਆਇਆ, ਤੇ ਉਹਦੇ ਵਿੱਚ ਇਹੋ ਜਿਹੀ ਗੰਦੀ ਸ਼ਬਦਾਵਲੀ ਬੋਲਣੀ, ਜਿਸ ਗੁਰੂ ਨੇ ਸਾਨੂੰ ਇਹ ਇੱਥੇ ਖੜ੍ਹਾ ਕੀਤਾ, ਜਿਸ ਗੁਰੂ ਨੇ ਆਪਣੇ ਸਾਰਾ ਪਰਿਵਾਰ ਵਾਰ ਦਿੱਤਾ, ਸਰਬੰਸ ਦਾ ਨਹੀਂ ਕਿਹਾ ਗਿਆ, ਅੱਜ ਉਸੇ ਕਹਿਣਾ ਕਿ ਅਸੀਂ ਇੱਥੇ ਸਾਨੂੰ ਮੱਥਾ ਨਾ ਟੇਕੋ, ਇਹਨਾਂ ਨੂੰ ਪਤਾ ਲੱਗ ਜਾਏਗਾ। ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਨਿੰਦਣਯੋਗ ਨੇ। ਤੋ ਔਰ ਜੋ ਉਹਨੇ ਕਿਹਾ ਸੀ, ਜੋ ਕਿ ਦਾਮ ਛਾਮ ਜਿਹੜੇ ਕੀ ਪਤਾ ਨਹੀਂ ਕੀ ਕੀ ਬੋਲਿਆ ਕਿ ਉਹ ਦੰਡ ਭੇਦ ਭਾਵ, ਡਾਂਗ ਸੋਟਾ, ਉਹਨੇ ਉਹਨੇ ਇਹੀ ਗੱਲ ਕਹੀ ਸੀ ਨਾ ਇਹ ਸਿਸੋਦੀਆ ਨੇ, ਉਹਦੇ ਆਕਾ ਨੇ ਜੋ ਗੱਲ ਕਹੀ ਉਹ ਇਹਨਾਂ ਨੇ ਪੂਰੀ ਕਰ ਦਿੱਤੀ ਆ। ਇਹ ਪੰਜਾਬ ਆ, ਪੰਜਾਬੀ ਕਦੀ ਵੀ ਇਹ ਚੀਜ਼ ਨੂੰ ਨਹੀਂ ਬਰਦਾਸ਼ਤ ਕਰਨਗੇ ਤੇ ਕਿਸੇ ਦੀ ਪੱਗ ਜਿਹੜੀ ਆ ਉਹ ਉਹਦੀ ਪੱਗ ਨਹੀਂ, ਉਹ ਸਾਰੇ ਪੰਜਾਬ ਦੀ ਪੱਗ ਆ। ਇਹ ਸਾਡੇ ਸਾਡਾ ਚਿੰਨ੍ਹ ਆ, ਸਾਡਾ ਨਿਸ਼ਾਨ ਆ, ਇਹ ਦਸਤਾਰ ਸਾਡੀ।
ਤਾਂ ਕੀ ਲੱਗਦਾ ਰੰਧਾਵਾ ਸਾਹਿਬ, ਜਿਹੜੀ ਸਿਆਸਤ ਇੰਨੀ ਜ਼ਿਆਦਾ ਜਨੂੰਨ ਲੋਕਾਂ ਦੇ ਪਾਗਲ ਹੋ ਕੇ ਆਪਣੇ ਧਰਮ ਦੀ ਜਿਹੜੀ ਕਿੰਨਾਂ ਦੀ ਉਹਨਾਂ ਦੀ ਬੇਅਦਬੀ ਕੀਤੀ ਜਾ ਰਹੀ, ਕੀ ਲੱਗਦਾ ਆਉਣ ਵਾਲੇ ਸਮੇਂ ਇਸ ਤਰ੍ਹਾਂ ਦੇ ਭਿਆਨਕ ਸਿੱਟੇ ਹੋਣਗੇ ਪੰਜਾਬ ਦੇ ਵਿੱਚ?
ਵੇਖੋ, ਇੱਥੇ ਜਥੇਦਾਰ ਸਾਹਿਬ ਨੂੰ ਅੱਜ ਇੱਥੇ ਜਿੱਥੇ ਆਪਾਂ ਖੜ੍ਹੇ ਹਾਂ, ਜੇ ਇੱਥੋਂ ਇੱਕ ਸੰਦੇਸ਼ ਆਏਗਾ, ਜਿਹੜੇ ਮਰਜ਼ੀ ਪਾਰਟੀ ਦੇ ਕੋਈ ਗੱਲ ਹੋਵੇ, ਅਸੀਂ ਇੱਥੇ ਇੱਥੇ ਅਸੀਂ ਸਮਰਪਿਤ ਹਾਂ। ਜਥੇਦਾਰ ਸਾਹਿਬ ਜੇ ਕੋਈ ਕਿੰਤੂ ਪਰੰਤੂ ਵੀ ਕਰਦਾ, ਜਿਹੜਾ ਜਥੇਦਾਰ ਸਾਹਿਬ ਸਾਡੇ ਇੱਥੇ ਇੱਥੇ ਬੈਠਾ ਉਹ ਸਾਡਾ ਸਤਿਕਾਰਤ ਆ। ਉਹਦੇ ਸਭ ਸਿੱਖ ਨੂੰ ਜਿੰਨੀ ਦੇਰ ਉਹ ਜਥੇਦਾਰ ਦੇ ਅਹੁਦੇ 'ਤੇ ਬੈਠਿਆ, ਸਾਰਿਆਂ ਨੂੰ ਸਤਿਕਾਰ ਕਰਨਾ ਬਣਦਾ। ਜੇ ਅਸੀਂ ਆਪਣੇ ਜਥੇਦਾਰ ਸਤਿਕਾਰ ਨਹੀਂ ਕਰਾਂਗੇ, ਸਾਡੀ ਜਿਹੜੀ ਕੌਮ ਅੱਗੇ ਨਹੀਂ ਵਧੇਗੀ। ਤੇ ਜਥੇਦਾਰ ਸਾਹਿਬ ਨੂੰ ਵੀ ਇਹਨਾਂ ਚੀਜ਼ਾਂ 'ਤੇ ਬੜਾ ਸਖਤ ਤੇ ਜਿਹੜਾ ਰੁੱਖ ਅਪਣਾਉਣਾ ਪਏਗਾ।
ਫਿਲਹਾਲ ਸਰ, ਦੋਵੇਂ ਧਿਰਾਂ ਲੜੀਆਂ ਨੇ, ਪੱਗਾਂ ਲੱਥੀਆਂ ਨੇ ਔਰ ਗੁਰਦੀਪ ਰੰਧਾਵੇ ਦਾ ਬਿਆਨ ਆਇਆ ਕਿ ਪੱਗਾਂ 'ਚ ਕਿਹੜੇ ਕਿੱਲ ਲੱਗੇ ਹੁੰਦੇ ਨੇ, ਜਿਹੜੀਆਂ ਅ, ਸਿਰ ਤੇ ਰਹਿਣ ਲੱਥ ਜਾਂਦੀਆਂ ਨੇ, ਕਿ ਬਾਈਆਂ ਨੇ ਲੱਥੀਆਂ ਹੋਈਆਂ, ਇਹੋ ਜਿਹਾ ਬਿਆਨ ਸੀਗਾ। ਇਸ ਤੋਂ ਬਾਅਦ ਕਾਫੀ ਸੰਗਤ ਦੇ ਮਨ 'ਚ ਰੋਸ ਹੈ।
ਦੇਖੋ, ਇਹ ਜਿਹੜਾ ਵੀ ਐਮ ਐਲ ਏ ਆ, ਇਹਦੇ ਇਹ ਜਿਹੜੇ ਸ਼ਬਦ ਆ ਬਹੁਤ ਮੰਦਭਾਗੇ ਆ, ਕਿਉਂਕਿ ਦਸਤਾਰ ਤੇ ਜਿਹੜੀ ਆ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤੀ ਆ ਔਰ ਗੁਰਬਾਣੀ ਦੇ ਵਿੱਚ ਹੈਗਾ ਸਾਬਤ ਸੂਰਤ ਦਸਤਾਰ ਸਿਰਾ। ਤਾਂ ਇੱਕ ਪੰਜਾਬ ਦੀ ਧਰਤੀ ਦੇ ਉੱਤੇ ਜੰਮਿਆ ਬੰਦਾ ਤੇ ਆਪਣੇ ਆਪ ਨੂੰ ਸਿੱਖ ਘਰਾਣੇ ਦੇ ਵਿੱਚ ਵੀ ਦੱਸੇ ਔਰ ਖੁਦ ਵੀ ਜਿਹਨੇ ਦਸਤਾਰ ਸਜਾਈ ਹੋਵੇ, ਉਹੀ ਦਸਤਾਰ ਦੇ ਬਾਰੇ ਕੋਈ ਅਪਸ਼ਬਦ ਬੋਲੇ, ਇਹ ਮੰਦਭਾਗੀ ਗੱਲ ਆ। ਉਹਨੂੰ ਚੇਤਾ ਰੱਖਣਾ ਚਾਹੀਦਾ ਕਿ ਦਸਤਾਰਾਂ ਦੇ ਵਿੱਚ ਕਦੀ ਕਿੱਲ ਨਹੀਂ ਹੁੰਦੇ। ਦਸਤਾਰ ਗੁਰੂ ਪਾਤਸ਼ਾਹ ਨੇ ਸ਼ਹਿਨਸ਼ਾਹੀ ਦਿੱਤੀ ਸਾਨੂੰ, ਬਾਦਸ਼ਾਹੀ ਦਿੱਤੀ ਆ, ਸਾਡੀ ਪਛਾਣ ਆ। ਪਰ ਜਦੋਂ ਫਿਰ ਦਸਤਾਰਾਂ ਵਾਲੇ ਕਿੱਲ ਲਾਉਂਦੇ ਆ ਤੇ ਇਹਨਾਂ ਨੂੰ ਪਤਾ ਹੀ ਆ ਵੀ ਅੱਜ ਦਸਤਾਰਾਂ ਵਾਲਿਆਂ ਦਾ ਹੀ ਸਾਰਾ ਯੋਗਦਾਨ ਆ ਨਾ ਮੁਲਕ ਦੀ ਤਰੱਕੀ ਦੇ ਵਿੱਚ, ਮੁਲਕ ਦੀ ਆਜ਼ਾਦੀ ਦੇ ਵਿੱਚ ਔਰ ਉਹਦੇ ਤੋਂ ਬਾਅਦ ਵੀ ਬਾਰਡਰਾਂ ਤੇ। ਤਾਂ ਇਹਨੂੰ ਇੱਦਾਂ ਨਹੀਂ ਕਹਿਣਾ ਚਾਹੀਦਾ। ਇਹਨੂੰ ਸਮੁੱਚੇ ਪੰਥ ਦੇ ਕੋਲੋਂ ਦਸਤਾਰ ਦੇ ਸੰਬੰਧੀ ਮਾਫੀ ਮੰਗ ਲੈਣੀ ਚਾਹੀਦੀ ਆ। ਇਹ ਬਹੁਤ ਹੀ ਮੰਦਭਾਗਾ ਤੇ ਨਿੰਦਣਯੋਗ ਆ। ਇਹਨਾਂ ਦੀ ਆਪਸੀ ਸਿਆਸਤ ਸਿਊਸਤ ਜੋ ਵੀ ਆ, ਉਹਦੇ ਨਾਲ ਕੋਈ ਆਪਣਾ ਸਰੋਕਾਰ ਨਹੀਂ ਆ, ਪਰ ਕਿਸੇ ਵੀ ਦਸਤਾਰ ਦੇ ਬਾਰੇ ਇਸ ਤਰ੍ਹਾਂ ਕਹਿਣਾ ਬਹੁਤ ਮੰਦਭਾਗਾ ਤੇ ਬਹੁਤ ਮਾੜਾ ਵਰਤਾਰਾ।
ਸੋ ਅੱਜ ਐਮਪੀ ਸੁਖਜਿੰਦਰ ਰੰਧਾਵਾ ਵੀ ਪਹੁੰਚੇ ਸੀ, ਉਹਨਾਂ ਵੱਲੋਂ ਕੀ ਮੰਗ ਰੱਖੀ ਗਈ ਤੁਹਾਨੂੰ ਮਿਲ ਕੇ ਮੁਲਾਕਾਤ ਕਰਕੇ?
ਉਹ ਅੱਜ ਇੱਥੇ ਮੰਗ ਪੱਤਰ ਦੇ ਕੇ ਗਏ ਨੇ ਵੀ ਜੋ ਵੀ ਇਹਨਾਂ ਨੇ ਕੀਤਾ ਮਾੜਾ ਕੀਤਾ। ਮੈਂ ਤੇ ਸਾਰਿਆਂ ਨੂੰ ਕਹਿੰਦਾ ਵਾਂ, ਕੋਈ ਕਿਸੇ ਵੀ ਪਾਰਟੀ ਦੇ ਵਿੱਚ ਆ, ਵੀ ਆਪਾਂ ਦਸਤਾਰਾਂ ਦੀ ਸ਼ਾਨ ਨੂੰ ਬਰਕਰਾਰ ਰੱਖੀਏ। ਦਸਤਾਰ ਦੇ ਥੱਲੇ ਗੁਰੂ ਵਾਲੀ ਮੱਤ ਔਰ ਉਸ ਮੱਤ ਦੇ ਮੁਤਾਬਕ ਸਾਨੂੰ ਬੋਲਣਾ ਚਾਹੀਦਾ, ਚੱਲਣਾ ਚਾਹੀਦਾ। ਜੋ ਵੀ ਇੰਨੇ ਮਾੜੇ ਸ਼ਬਦ ਬੋਲੇ ਆ, ਮੈਂ ਕਿਹਾ ਵੀ ਵੀਡੀਓ ਵੇਖੀ, ਇੱਕ ਬੰਦਾ ਰੌਲਾ ਪਾ ਰਿਹਾ, ਆਪੋ ਆਪਣੀਆਂ ਦਸਤਾਰਾਂ ਪਛਾਣ ਕੇ ਲੈ ਜਾਓ, ਇਹ ਹੰਕਾਰ ਦੀ ਸਿਖਰ ਆ ਤਾਨਾਸ਼ਾਹੀ, ਇਹ ਮਾੜੀ ਗੱਲ ਆ। ਲਖਪਤ ਰਾਏ ਤੇ ਜਸਪਤ ਰਾਏ ਨੇ ਵੀ ਕਿਹਾ ਸੀ ਦਸਤਾਰਾਂ ਦੇ ਬਾਰੇ, ਤੇ ਅੱਜ ਤੱਕ ਇਤਿਹਾਸ ਦੇ ਵਿੱਚ ਉਹਨਾਂ ਦੇ ਬਾਰੇ ਪੜ੍ਹ ਲਿਓ। ਉਹ ਮੰਦਭਾਗੀ ਗੱਲ ਆ, ਨਹੀਂ ਕਰਨੀ ਚਾਹੀਦੀ। ਇਹਨਾਂ ਨੂੰ ਸਮੁੱਚੇ ਪੰਥ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ। ਬਾਕੀ ਜਦੋਂ ਵੀ ਇਹੋ ਜਿਹਾ ਕੋਈ ਇਲੈਕਸ਼ਨ ਦਾ ਮਾਹੌਲ ਹੁੰਦਾ, ਉਦੋਂ ਸਾਰਿਆਂ ਨੂੰ ਇਹ ਚੇਤਾ ਰੱਖਣਾ ਚਾਹੀਦਾ ਵੀ ਵੋਟਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਦਸਤਾਰਾਂ ਗੁਰੂ ਦੀ ਸ਼ਾਨ ਆ, ਇਹਨਾਂ ਨੂੰ ਰੋਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਮੌਜੂਦਾ ਸਰਕਾਰ ਤੇ ਸਰਕਾਰ ਨਾਲ ਸੰਬੰਧਿਤ ਲੋਕਾਂ ਵੱਲੋਂ ਜਿਹੜੀਆਂ ਸਿੱਖੀ ਸਿੱਖੀ ਮਰਯਾਦਾ, ਸਿੱਖੀ ਪਰੰਪਰਾਵਾਂ ਦਾ ਮਜ਼ਾਕ ਉੜਦਾ ਦਿਖਾਈ ਦਿੱਤਾ, ਜਿਹੜਾ ਕਿ ਸ਼ਤਾਬਦੀ ਜਿਹੜੀ ਹੈ ਉਸ ਦੇ ਵਿੱਚ ਹੁਣ ਕੱਲ ਇੱਕ ਨਵੀਂ ਜਿਹੜੀ ਖਬਰ ਦੇਖਣ ਵਿੱਚ ਆਈ ਆ, ਬੜਾ ਅਫਸੋਸ ਹੋਇਆ। ਇੱਕ ਐਮਐਲਏ ਜਿਹਨੂੰ ਬੜੇ ਸਾਰੇ ਲੋਕ ਇੱਕ ਬਹੁਮਤ ਦਿੰਦੇ ਆ ਤੇ ਉਹਨੂੰ ਚੁਣ ਕੇ ਭੇਜਦੇ ਆ ਤੇ ਉਹ ਤੋਂ ਆਸ ਕਰਦੇ ਆ ਕਿ ਇਹ ਸਾਡੇ ਸੰਵਿਧਾਨ ਦੀ ਵੀ ਰਾਖੀ ਕਰੇਗਾ, ਸਾਡੇ ਧਰਮ ਦੀ ਰਾਖੀ ਕਰੇਗਾ, ਸਾਡੇ ਸਾਰਿਆਂ ਦੇ ਹੱਕਾਂ ਦੀ ਗੱਲ ਕਰੇਗਾ। ਸੋ ਹੈਰਾਨੀ ਇਸ ਗੱਲ ਦੀ ਕਿ ਡੇਰਾ ਬਾਬਾ ਨਾਨਕ ਤੋਂ ਇੱਕ ਆਮ ਆਦਮੀ ਦਾ ਐਮਐਲਏ ਰੰਧਾਵਾ, ਜਿਹੜਾ ਗੱਲਬਾਤ ਤੋਂ ਇਦਾਂ ਲੱਗ ਰਿਹਾ ਕਿ ਉਹ ਹੁਣ ਬਹੁਤ ਵੱਡਾ ਇੱਕ ਜਿਹੜਾ ਮਹਾਨ ਵਿਅਕਤੀ ਬਣ ਗਿਆ, ਜਿਹੜਾ ਕਿ ਦਸਤਾਰ ਦੇ ਨਾਲ ਏਡਾ ਵੱਡਾ ਕੋਝਾ ਮਜ਼ਾਕ ਕਰ ਰਿਹਾ ਕਿ ਦਸਤਾਰਾਂ ਲਹਿ ਗਈਆਂ, ਇਹਦੇ 'ਚ ਕੀ ਹੋ ਗਿਆ? ਕਹਿੰਦਾ ਕਹਿੰਦਾ ਮੇਖਾਂ ਕਿੱਲ ਲੱਗੇ ਹੁੰਦੇ ਦਸਤਾਰ ਨਾਲ। ਬੜੀ ਹੈਰਾਨੀ ਦੀ ਗੱਲ ਆ। ਇਹ ਐਮਐਲਏ ਸਾਹਿਬ, ਇਸ ਦਸਤਾਰ ਦੀ ਜਿਹੜੀ ਬਖਸ਼ਿਸ਼ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਗੱਲ ਨੂੰ ਕਹਿ ਕੇ ਦਿੱਤੀ ਸੀ ਕਿ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਤੁਸੀਂ ਵੀ ਇਸ ਗੱਲ ਦਾ ਮਾਣ ਕਰਦੇ ਹੋ, ਪਰ ਮਾਣ ਕਰਨਾ ਛੱਡ ਦਿਓ, ਕਿਉਂਕਿ ਕਿਉਂਕਿ ਤੁਹਾਡੇ ਵੀ ਜਿਹੜੀ ਦਸਤਾਰ ਆ ਉਹਦੇ 'ਚ ਕਿਹੜਾ ਕਿੱਲ ਮੇਖਾਂ ਲੱਗੀਆਂ। ਸੋ ਇਸ ਕਰਕੇ ਜੋ ਤੁਸੀਂ ਕੱਲ ਗੁਲ ਖਿਲਾਏ ਨੇ ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇੱਕ ਮਾੜਾ ਕਾਰਾ ਵਾ ਤੇ ਖਾਸ ਤੌਰ ਤੇ ਤਾਂ ਭਗਵੰਤ ਮਾਨ ਦੇ ਉਸ ਵਾਅਦਿਆਂ ਦੀ ਵਾਅਦਾ ਖਿਲਾਫੀ ਆ। ਤੇ ਪਰ ਦੂਜੇ ਪਾਸੇ ਤੁਹਾਡੇ ਆਕਾ ਜਿਹੜੇ ਆ ਸਿਸੋਦੀਆ ਦੇ ਕਹਿਣ ਤੇ ਕਿ ਆ ਦਾਮ ਦਾਮ ਛੰਡ ਭੇਦ ਜਿਹੜਾ ਉਹ ਨੀਤੀ ਬਣਾਈ ਆ, ਉਹਦੇ ਤਹਿਤ ਤੁਸੀਂ ਦਸਤਾਰਾਂ ਲਾਹੀਆਂ। ਭਾਵੇਂ ਕਿ ਇਹ ਗੱਲ ਦਾ ਖਿਆਲ ਰੱਖਿਓ ਕਿ ਸਮਾਂ ਪਲਟਦਿਆਂ ਪਤਾ ਨਹੀਂ ਲੱਗਦਾ ਕਿ ਕਦੋਂ ਇਸ ਗੱਲ ਦਾ ਜਵਾਬ ਦੇਣਾ ਪੈ ਜੇ। ਸੋ ਇਸ ਕਰਕੇ ਬਹੁਤ ਵੱਡਾ ਇੱਕ ਅਫਸੋਸ ਹੈ ਕਿ ਇੱਕ ਸਿੱਖ ਜਿਹੜਾ ਐਮਐਲਏ ਆ ਉਹ ਜਿਹੜਾ ਦਸਤਾਰ ਦਾ ਇੰਨਾ ਮਜ਼ਾਕ ਬਣਾਉਂਦਾ ਕਿ ਦਸਤਾਰ ਉਤਰਨੀ ਕੋਈ ਖਾਸ ਗੱਲ ਨਹੀਂ ਹੈਗੀ। ਆਪਣੇ ਆਪ ਨੂੰ ਉਸ ਦੇ ਹੰਕਾਰ ਜਿਹੜਾ ਚੜ੍ਹ ਕੇ ਬੋਲਦਾ, ਇਹ ਬੜੀ ਮਾੜੀ ਗੱਲ। ਭਾਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਮੌਜੂਦਾ ਸਰਕਾਰ ਤੇ ਸਰਕਾਰ ਨਾਲ ਸੰਬੰਧਿਤ ਲੋਕਾਂ ਵੱਲੋਂ ਜਿਹੜੀਆਂ ਸਿੱਖੀ ਸਿੱਖੀ ਮਰਯਾਦਾ, ਸਿੱਖੀ ਪਰੰਪਰਾਵਾਂ ਦਾ ਮਜ਼ਾਕ ਉੜਦਾ ਦਿਖਾਈ ਦਿੱਤਾ, ਜਿਹੜਾ ਕਿ ਸ਼ਤਾਬਦੀ ਜਿਹੜੀ ਹੈ ਉਸ ਦੇ ਵਿੱਚ ਹੁਣ ਕੱਲ੍ਹ ਇੱਕ ਨਵੀਂ ਜਿਹੜੀ ਖਬਰ ਦੇਖਣ ਵਿੱਚ ਆਈ ਆ, ਬੜਾ ਅਫਸੋਸ ਹੋਇਆ। ਇੱਕ ਐਮਐਲਏ ਜਿਹਨੂੰ ਬੜੇ ਸਾਰੇ ਲੋਕ ਇੱਕ ਬਹੁਮਤ ਦਿੰਦੇ ਆ ਤੇ ਉਹਨੂੰ ਚੁਣ ਕੇ ਭੇਜਦੇ ਆ ਤੇ ਉਹ ਤੋਂ ਆਸ ਕਰਦੇ ਆ ਕਿ ਇਹ ਸਾਡੇ ਸੰਵਿਧਾਨ ਦੀ ਵੀ ਰਾਖੀ ਕਰੇਗਾ, ਸਾਡੇ ਧਰਮ ਦੀ ਰਾਖੀ ਕਰੇਗਾ, ਸਾਡੇ ਸਾਰਿਆਂ ਦੇ ਹੱਕਾਂ ਦੀ ਗੱਲ ਕਰੇਗਾ। ਸੋ ਹੈਰਾਨੀ ਇਸ ਗੱਲ ਦੀ ਕਿ ਡੇਰਾ ਬਾਬਾ ਨਾਨਕ ਤੋਂ ਇੱਕ ਆਮ ਆਦਮੀ ਦਾ ਐਮਐਲਏ ਰੰਧਾਵਾ, ਜਿਹੜਾ ਗੱਲਬਾਤ ਤੋਂ ਇਦਾਂ ਲੱਗ ਰਿਹਾ ਕਿ ਉਹ ਹੁਣ ਬਹੁਤ ਵੱਡਾ ਇੱਕ ਜਿਹੜਾ ਮਹਾਨ ਵਿਅਕਤੀ ਬਣ ਗਿਆ, ਜਿਹੜਾ ਕਿ ਦਸਤਾਰ ਦੇ ਨਾਲ ਏਡਾ ਵੱਡਾ ਕੋਝਾ ਮਜ਼ਾਕ ਕਰ ਰਿਹਾ ਕਿ ਦਸਤਾਰਾਂ ਲਹਿ ਗਈਆਂ, ਇਹਦੇ 'ਚ ਕੀ ਹੋ ਗਿਆ? ਕਹਿੰਦਾ ਕਹਿੰਦਾ ਮੇਖਾਂ ਕਿੱਲ ਲੱਗੇ ਹੁੰਦੇ ਦਸਤਾਰ ਨਾਲ। ਬੜੀ ਹੈਰਾਨੀ ਦੀ ਗੱਲ ਆ। ਇਹ ਐਮਐਲਏ ਸਾਹਿਬ, ਇਸ ਦਸਤਾਰ ਦੀ ਜਿਹੜੀ ਬਖਸ਼ਿਸ਼ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਗੱਲ ਨੂੰ ਕਹਿ ਕੇ ਦਿੱਤੀ ਸੀ ਕਿ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਤੁਸੀਂ ਵੀ ਇਸ ਗੱਲ ਦਾ ਮਾਣ ਕਰਦੇ ਹੋ, ਪਰ ਮਾਣ ਕਰਨਾ ਛੱਡ ਦਿਓ, ਕਿਉਂਕਿ ਕਿਉਂਕਿ ਤੁਹਾਡੇ ਵੀ ਜਿਹੜੀ ਦਸਤਾਰ ਆ ਉਹਦੇ 'ਚ ਕਿਹੜਾ ਕਿੱਲ ਮੇਖਾਂ ਲੱਗੀਆਂ। ਸੋ ਇਸ ਕਰਕੇ ਜੋ ਤੁਸੀਂ ਕੱਲ੍ਹ ਗੁਲ ਖਿਲਾਏ ਨੇ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇੱਕ ਮਾੜਾ ਕਾਰਾ ਵਾ ਤੇ ਖਾਸ ਤੌਰ ਤੇ ਤਾਂ ਭਗਵੰਤ ਮਾਨ ਦੇ ਉਸ ਵਾਅਦਿਆਂ ਦੀ ਵਾਅਦਾ ਖਿਲਾਫੀ ਆ। ਤੇ ਪਰ ਦੂਜੇ ਪਾਸੇ ਤੁਹਾਡੇ ਆਕਾ ਜਿਹੜੇ ਆ ਸਿਸੋਦੀਆ ਦੇ ਕਹਿਣ ਤੇ ਕਿ ਆ ਦਾਮ ਦਾਮ ਛੰਡ ਭੇਦ ਜਿਹੜਾ ਉਹ ਨੀਤੀ ਬਣਾਈ ਆ, ਉਹਦੇ ਤਹਿਤ ਤੁਸੀਂ ਦਸਤਾਰਾਂ ਲਾਹੀਆਂ। ਭਾਵੇਂ ਕਿ ਇਹ ਗੱਲ ਦਾ ਖਿਆਲ ਰੱਖਿਓ ਕਿ ਸਮਾਂ ਪਲਟਦਿਆਂ ਪਤਾ ਨਹੀਂ ਲੱਗਦਾ ਕਿ ਕਦੋਂ ਇਸ ਗੱਲ ਦਾ ਜਵਾਬ ਦੇਣਾ ਪੈ ਜੇ। ਸੋ ਇਸ ਕਰਕੇ ਬਹੁਤ ਵੱਡਾ ਇੱਕ ਅਫਸੋਸ ਹੈ ਕਿ ਇੱਕ ਸਿੱਖ ਜਿਹੜਾ ਐਮਐਲਏ ਆ।